ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਦਾ ਮੌਸਮ ਹੈ, ਕੱਦੂ, ਤੋਰੀਆਂ, ਟਿੰਡੇ ਘਰ ਵਿੱਚ ਆਮ ਹੀ ਬਣਦੇ ਆ ਕਿਉਂਕਿ ਠੰਡੇ ਹੁੰਦੇ ਆ। ਪਰ ਜਦੋਂ ਹੀ ਘਰ ਵਿੱਚ ਕੋਈ ਸੁੱਕੀ ਸਬਜ਼ੀ ਬਣ ਜੇ ਤਾਂ ਸਾਰੇ ਖੁਸ਼ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਦੂਜੀਆਂ ਸਬਜ਼ੀਆਂ ਤੋਂ ਛੁਟਕਾਰਾ ਮਿਲ ਗਿਆ। ਤੇ ਅੱਜ ਆਪਾਂ ਮਜ਼ੇਦਾਰ ਜਿਹੀ ਸੁੱਕੀ ਸਬਜ਼ੀ ਤਿਆਰ ਕੀਤੀ ਹੈ, ਪੱਤਾ ਗੋਭੀ ਆਲੂ। ਘਰਾਂ ਵਿੱਚ ਆਪਾਂ ਇਹਨੂੰ ਪੱਤ ਗੋਭੀ ਬੋਲਦੇ ਆ। ਜ਼ਿਆਦਾਤਰ ਇਸ ਸਬਜ਼ੀ ਵਿੱਚ ਮਟਰ ਹੀ ਪਾਈ ਜਾਂਦੇ ਆ, ਪਰ ਅੱਜ ਆਪਾਂ ਆਲੂਆਂ ਨਾਲ ਤਿਆਰ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਜਦੋਂ ਤੁਸੀਂ ਇੱਕ ਵਾਰੀ ਬਣਾ ਕੇ ਖਾ ਲਈ, ਬਾਰ-ਬਾਰ ਬਣਾਇਆ ਕਰੋਗੇ। ਘਰ ਦੇ ਵਿੱਚ ਸੋਨੀ ਸਾਹਿਬ ਨੂੰ ਇਹ ਸਬਜ਼ੀ ਬਹੁਤ ਜ਼ਿਆਦਾ ਪਸੰਦ ਹੈ ਤੇ ਆਪਾਂ ਅਕਸਰ ਹੀ ਬਣਾਉਂਦੇ ਰਹਿੰਦੇ ਹਾਂ। ਗਰਮ ਪਾਣੀ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ। ਜਦੋਂ ਹੀ ਤੁਸੀਂ ਇਹਨੂੰ ਕੱਟਣਾ, ਪਤਲਾ ਤੇ ਲੰਬਾ ਇਸ ਤਰੀਕੇ ਨਾਲ ਕੱਟਿਓ। ਫਿਰ ਛਾਨਣੀ ਵਿੱਚ ਪਾ ਕੇ ਆਪਾਂ ਪੰਦਰਾਂ ਵੀਹ ਮਿੰਟ ਲਈ ਇਹਨੂੰ ਰੈਸਟ ਤੇ ਰੱਖ ਦਾਂਗੇ ਤਾਂ ਕਿ ਪਾਣੀ ਵਗੈਰਾ ਬਿਲਕੁਲ ਨਿਕਲ ਜੇ। ਫਿਰ ਆਪਾਂ ਤਿੰਨ ਚਾਰ ਲੈ ਲਏ ਪਿਆਜ਼, ਉਹਨਾਂ ਨੂੰ ਪਤਲਾ ਤੇ ਲੰਬਾ ਕੱਟ ਲਿਆ ਤੇ ਇੱਕ ਸਾਈਡ ਤੇ ਰੱਖਤਾ। ਫਿਰ ਲਵਾਂਗੇ ਜੀ ਕੜਾਈ ਤੇ ਵਿੱਚ ਅੱਧੀ ਪੌਣੀ ਕੜਛੀ ਪਾਵਾਂਗੇ ਤੇਲ ਦੀ। ਚੰਗੀ ਤਰ੍ਹਾਂ ਤੇਲ ਨੂੰ ਆਪਾਂ ਗਰਮ ਕਰ ਲਾਂਗੇ। ਜਦੋਂ ਵੀ ਘਰ ਵਿੱਚ ਕੋਈ ਵੀ ਸੁੱਕੀ ਸਬਜ਼ੀ ਤਿਆਰ ਕਰਦੇ ਹੋ ਤਾਂ ਉਹਨੂੰ ਸਰ੍ਹੋਂ ਦੇ ਤੇਲ ਵਿੱਚ ਹੀ ਤਿਆਰ ਕਰਿਆ ਕਰੋ, ਕਿਉਂਕਿ ਇਹ ਥੋੜ੍ਹਾ ਜਿਹਾ ਸਟਰੋਂਗ ਹੁੰਦਾ, ਸਿਹਤ ਲਈ ਵੀ ਵਧੀਆ ਹੁੰਦਾ ਤੇ ਸਬਜ਼ੀ ਵਿੱਚ ਤਿੱਖਾਪਣ ਆਉਂਦਾ। ਫਿਰ ਆਪਾਂ ਵਿੱਚ ਭੁੰਨਾਂਗੇ ਜੀਰਾ ਤੇ ਥੋੜ੍ਹੀ ਜਿਹੀ ਪਾਵਾਂਗੇ ਰਾਈ। ਜਦੋਂ ਹੀ ਹਲਕੇ 'ਚ ਪੱਕ ਗਏ, ਨਾਲ ਦੀ ਨਾਲ ਹੀ ਬਰੀਕ ਕੱਟੀ ਹੋਈ ਲਸਣ ਪਾ ਦਾਂਗੇ। ਬਾਕੀ ਜਿਹੜੀ ਚੀਜ਼ ਤੁਸੀਂ ਪਾਉਣੀ ਆਪਣੇ ਟੇਸਟ ਦੇ ਅਨੁਸਾਰ ਪਾ ਲਿਓ। ਤੁਸੀਂ ਇਹਦੇ ਵਿੱਚ ਅਦਰਕ ਵੀ ਪਾ ਸਕਦੇ ਹੋ। ਫਿਰ ਪਾਵਾਂਗੇ ਬਰੀਕ ਤੇ ਲੰਬੇ ਕੱਟੇ ਹੋਏ ਆਪਣੇ ਪਿਆਜ਼। ਹੌਲੀ ਹੌਲੀ ਕਰਕੇ ਮਿਕਸ ਕਰਦੇ ਜਾਵਾਂਗੇ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਾਂਗੇ। ਹੌਲੀ ਹੌਲੀ ਪਿਆਜ਼ ਪੱਕਦੇ ਜਾਣਗੇ ਤੇ ਆਪਣੇ ਆਪ ਹੀ ਇਹ ਵਿੱਚ ਖੁੱਲਦੇ ਜੇ ਜਾਣਗੇ। ਉਸ ਤੋਂ ਬਾਅਦ ਤਿੰਨ ਚਾਰ ਪਾ ਦਾਂਗੇ ਹਰੀਆਂ ਮਿਰਚਾਂ, ਉਹਨਾਂ ਨੂੰ ਆਪਾਂ ਬਿਲਕੁਲ ਬਰੀਕ ਕੱਟ ਲਿਆ ਤੇ ਉਹਨਾਂ ਨੂੰ ਵੀ ਵਿੱਚ ਹੀ ਮਿਕਸ ਕਰ ਲਿਆ। ਫਿਰ ਆਪਾਂ ਇਹਦੇ ਵਿੱਚ ਪਾਈਆਂ ਸੁੱਕੀਆਂ ਲਾਲ ਮਿਰਚਾਂ ਤੇ ਉਹਨੂੰ ਆਪਾਂ ਕਿਸੇ ਵੀ ਚੀਜ਼ ਨਾਲ ਛੋਟਾ ਛੋਟਾ ਕੱਟ ਲਿਓ। ਚਾਹੇ ਤੁਸੀਂ ਇਹਦੇ ਵਿੱਚ ਚਿੱਲੀ ਫਲੇਕਸ ਵੀ ਪਾ ਸਕਦੇ ਹੋ, ਮਤਲਬ ਮਿਰਚਾਂ ਨੂੰ ਕੁੱਟ ਕੇ ਵੀ ਤੁਸੀਂ ਇਹਦੇ ਵਿੱਚ ਪਾ ਦਿਓ। ਜਦੋਂ ਇਹ ਸਬਜ਼ੀ ਪੱਕ ਜੂਗੀ ਤਾਂ ਇਹਦੇ ਵਿੱਚ ਬੜੀਆਂ ਹੀ ਦੇਖਣ ਵਿੱਚ ਵਧੀਆ ਲੱਗਣਗੀਆਂ। ਬਾਕੀ ਜਿਹੜੀ ਸੁੱਕੀ ਲਾਲ ਮਿਰਚ ਆ, ਉਹ ਸਿਹਤ ਲਈ ਬੜੀ ਵਧੀਆ ਹੁੰਦੀ ਹੈ। ਫਿਰ ਆਪਾਂ ਕੱਟ ਲਏ ਜੀ ਦੋ ਟਮਾਟਰ, ਬਿਲਕੁਲ ਛੋਟੇ ਛੋਟੇ ਪੀਸਾਂ ਵਿੱਚ ਇਹਨਾਂ ਨੂੰ ਕੱਟ ਲਿਆ ਤੇ ਸਬਜ਼ੀ ਵਿੱਚ ਇਹਨਾਂ ਨੂੰ ਮਿਕਸ ਕਰ ਦਾਂਗੇ। ਪਿਆਜ਼ ਆਪਣੇ ਇੱਥੇ ਅੱਧੇ ਤੋਂ ਜ਼ਿਆਦਾ ਪੱਕ ਕੇ ਤਿਆਰ ਹੋ ਗਏ। ਜਦੋਂ ਹੀ ਟਮਾਟਰ ਚੰਗੀ ਤਰ੍ਹਾਂ ਮਿਕਸ ਹੋ ਗਏ, ਹੌਲੀ ਹੌਲੀ ਤਿੰਨ ਚਾਰ ਮਿੰਟ ਲਗਾਤਾਰ ਆਪਾਂ ਸਬਜ਼ੀ ਨੂੰ ਪਕਾਵਾਂਗੇ। ਪੱਤਾ ਗੋਭੀ ਮਟਰ ਅਕਸਰ ਹੀ ਘਰ ਦੇ ਵਿੱਚ ਬਣਦੇ ਰਹਿੰਦੇ ਆ, ਪਰ ਅੱਜ ਆਪਾਂ ਇਹਨੂੰ ਆਲੂ ਮਿਕਸ ਕਰਕੇ ਬਣਾਵਾਂਗੇ। ਪਤਲੇ ਤੇ ਲੰਬੇ ਸਾਈਜ਼ ਦੇ ਆਪਾਂ ਆਲੂ ਕੱਟ ਲਏ, ਜਿਨ੍ਹਾਂ ਨੂੰ ਪੱਕਣ ਤੇ ਜ਼ਿਆਦਾ ਟਾਈਮ ਨਾ ਲੱਗੇ ਤੇ ਇੰਨੇ ਪਤਲੇ ਵੀ ਨਾ ਕੱਟਿਓ ਕਿ ਇਹ ਬਿਲਕੁਲ ਵਿੱਚ ਮੈਸ਼ ਹੋ ਜਾਣ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਫਲੇਵਰ ਲਈ ਥੋੜ੍ਹੀ ਜਿਹੀ ਹਿੰਗ ਪਾਵਾਂਗੇ ਤੇ ਜ਼ਰੂਰਤ ਅਨੁਸਾਰ ਪਾ ਦਾਂਗੇ ਨਮਕ।
ਹਿੰਗ ਦਾ ਟੇਸਟ ਇਸ ਸਬਜ਼ੀ ਵਿੱਚ ਬੜਾ ਹੀ ਵਧੀਆ ਆਉਂਦਾ। ਜੇ ਹਿੰਗ ਜ਼ਿਆਦਾ ਸਟਰੋਂਗ ਹੈ ਤਾਂ ਚੁਟਕੀ ਭਰ ਹੀ ਪਾਇਓ। ਚੰਗੀ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਇਹਨੂੰ ਢੱਕ ਦਾਂਗੇ। ਇੱਥੇ ਸਬਜ਼ੀ ਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਅੱਧੀ ਨਹੀਂ ਪੱਕ ਜਾਂਦੀ, ਮਤਲਬ ਪੰਜਾਹ ਪਰਸੈਂਟ ਤੱਕ ਆਪਾਂ ਆਲੂਆਂ ਨੂੰ ਪਕਾ ਲੈਣਾ ਹੈਗਾ। ਬਹੁਤੇ ਲੋਕ ਇਹ ਸਬਜ਼ੀ ਖਾਣ ਤੋਂ ਪਰਹੇਜ਼ ਕਰਦੇ ਨੇ ਕਿਉਂਕਿ ਇਹ ਸਬਜ਼ੀ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਤੇ ਪਰ ਅਕਸਰ ਹੀ ਅਸੀਂ ਜਦੋਂ ਬਰਗਰ ਖਾਂਦੇ ਹਾਂ, ਨੂਡਲਸ ਖਾਂਦੇ ਹਾਂ, ਮਨਚੂਰੀਅਨ ਖਾਂਦੇ ਹਾਂ, ਤਾਂ ਇਹ ਸਬਜ਼ੀ ਅਸੀਂ ਉਦੋਂ ਹੱਸ ਕੇ ਖਾਂਦੇ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਫਾਸਟ ਫੂਡ ਦੇ ਵਿੱਚ ਪੱਤਾ ਗੋਭੀ ਯੂਜ਼ ਹੁੰਦੀ ਹੈਗੀ। ਪਰ ਜੇ ਸਬਜ਼ੀ ਨੂੰ ਤੁਸੀਂ ਕੱਟ ਕੇ ਗਰਮ ਪਾਣੀ ਵਿੱਚ ਧੋ ਲੈਂਦੇ ਹੋ ਤਾਂ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੋਣੀ, ਕਿਉਂਕਿ ਮੈਂ ਲਗਾਤਾਰ ਇਸੇ ਤਰ੍ਹਾਂ ਹੀ ਬਣਾਉਂਦੀ ਰਹਿੰਦੀ ਹਾਂ। ਘਰ ਦੇ ਸਾਦੇ ਜਿਹੇ ਮਸਾਲੇ ਪਾ ਲਾਂਗੇ, ਨਮਕ, ਮਿਰਚ ਮਸਾਲਾ, ਹਲਦੀ, ਧਨੀਆ ਪਾਊਡਰ। ਮਿਰਚ ਆਪਾਂ ਥੋੜ੍ਹੀ ਜਿਹੀ ਘੱਟ ਪਾਈ ਹੈ ਕਿਉਂਕਿ ਆਪਾਂ ਇਹਦੇ ਵਿੱਚ ਤਿੱਖੀ ਮਿਰਚ ਪਾਈ ਹੋਈ ਹੈ, ਸੁੱਕੀ ਲਾਲ ਮਿਰਚ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਰੰਗ ਵਾਲੀ ਮਿਰਚ, ਇਹਦੇ ਨਾਲ ਸਬਜ਼ੀ ਦਾ ਕਲਰ ਬੜਾ ਹੀ ਵਧੀਆ ਆਊਗਾ। ਮਿਕਸ ਕਰਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਿਆ ਤੇ ਹੁਣ ਆਪਾਂ ਮਿਕਸ ਕਰਾਂਗੇ ਪੱਤਾ ਗੋਭੀ। ਇਸ ਸਬਜ਼ੀ ਨੂੰ ਬਣਨ ਤੇ ਜ਼ਿਆਦਾ ਸਮਾਂ ਨਹੀਂ ਲੱਗਦਾ, ਇਸ ਲਈ ਆਪਾਂ ਆਲੂਆਂ ਨੂੰ ਪਹਿਲਾਂ ਹੀ ਅੱਧਾ ਪਕਾ ਲਿਆ। ਹੌਲੀ ਹੌਲੀ ਮਿਕਸ ਕਰਾਂਗੇ, ਪਾਣੀ ਦੀ ਵਰਤੋਂ ਬਿਲਕੁਲ ਨਹੀਂ ਕਰਾਂਗੇ। ਗੋਭੀ ਆਪਣੀ ਇੱਥੇ ਬਿਲਕੁਲ ਸੁੱਕ ਚੁੱਕੀ ਹੈ ਕਿਉਂਕਿ ਆਪਾਂ ਛਾਨਣੀ ਵਿੱਚ ਪਾ ਕੇ ਪਹਿਲਾਂ ਹੀ ਰੱਖੀ ਹੋਈ ਸੀ। ਬਾਕੀ ਜੇ ਤੁਹਾਨੂੰ ਜ਼ਰੂਰਤ ਪਵੇ, ਕਈ ਵਾਰ ਜ਼ਿਆਦਾ ਹੀ ਸੁੱਕ ਜਾਂਦੀ ਹੈ ਸਬਜ਼ੀ, ਤਾਂ ਇੱਕ ਸਪੂਨ ਪਾਣੀ ਦਾ ਪਾ ਲਿਓ। ਤੇ ਜਦੋਂ ਹੀ ਪੱਤਾ ਗੋਭੀ ਮਿਕਸ ਕਰੋਗੇ ਤਾਂ ਤੁਸੀਂ ਇਹਨੂੰ ਢੱਕ ਕੇ ਪੰਜ ਮਿੰਟ ਲਈ ਬਿਲਕੁਲ ਸਲੋ ਫਲੇਮ ਤੇ ਰੱਖ ਦਿਓ, ਇਹਨੇ ਪਾਣੀ ਆਪਣੇ ਆਪ ਹੀ ਛੱਡ ਦੇਣਾ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ, ਬੜਾ ਹੀ ਸੋਹਣਾ ਇਹਦਾ ਕਲਰ ਆਊਗਾ। ਜਿਵੇਂ ਜਿਵੇਂ ਪੱਕਦੀ ਜਾਊਗੀ ਤਾਂ ਇਸ ਤਰ੍ਹਾਂ ਦੀ ਹੋ ਜੂ। ਜਦੋਂ ਹੀ ਇਹਨੂੰ ਪੱਕਦੀ ਨੂੰ ਪੰਜ ਤੋਂ ਛੇ ਮਿੰਟ ਲਗਾਤਾਰ ਹੋ ਗਏ ਤਾਂ ਇਹੋ ਜਿਹੀ ਹੋ ਗਈ। ਦੇਖੋ, ਬਿਲਕੁਲ ਸੁੱਕੀ ਸੁੱਕੀ ਸਬਜ਼ੀ ਤਿਆਰ ਹੋਈ ਹੈ ਤੇ ਬਹੁਤ ਹੀ ਮਜ਼ੇਦਾਰ ਇਹ ਬਣਦੀ ਹੈ। ਜਿੰਨੇ ਹੀ ਵਧੀਆ ਇਹਨੂੰ ਕੱਟੋਗੇ ਉਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ, ਕਿਉਂਕਿ ਇਹ ਸਬਜ਼ੀ ਦੀ ਸਾਰੀ ਜਿਹੜੀ ਲੁੱਕ ਹੈ ਉਹ ਕੱਟਣ ਤੇ ਹੈ। ਉਸ ਤੋਂ ਬਾਅਦ ਜੀ ਆਪਾਂ ਉੱਪਰ ਪਾਤਾ ਹਰਾ ਧਨੀਆ ਤੇ ਬਹੁਤ ਹੀ ਮਜ਼ੇਦਾਰ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਜਿਹੜੇ ਇਸ ਸਬਜ਼ੀ ਨੂੰ ਘਰ ਵਿੱਚ ਅਕਸਰ ਹੀ ਬਣਾ ਕੇ ਖਾਂਦੇ ਆ, ਇੱਕ ਵਾਰੀ ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ, ਤੇ ਜਿਹੜੇ ਇਸ ਸਬਜ਼ੀ ਨੂੰ ਪਸੰਦ ਨਹੀਂ ਕਰਦੇ, ਨਹੀਂ ਬਣਾਉਂਦੇ, ਤਾਂ ਤੁਸੀਂ ਬਿਲਕੁਲ ਨਾ ਬਣਾਇਓ, ਉਹ ਤੁਹਾਡੀ ਆਪਣੀ ਮਰਜ਼ੀ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਹੁਣ ਆਪਾਂ ਕਰਾਂਗੇ ਸਰਵ, ਤੇ ਅੱਜ ਇਹਨੂੰ ਆਪਾਂ ਪੱਤਾ ਗੋਭੀ ਦੇ ਪੱਤਿਆਂ ਦੇ ਉੱਪਰ ਹੀ ਸਰਵ ਕਰਾਂਗੇ ਕਿਉਂਕਿ ਬੱਚਿਆਂ ਦੀ ਡਿਮਾਂਡ ਸੀ ਕਿ ਇਸੇ ਤਰ੍ਹਾਂ ਹੀ ਖਾਣੀ ਹੈਗੀ, ਕਿਉਂਕਿ ਇੱਕ ਵਾਰੀ ਮੈਂ ਪਹਿਲਾਂ ਵੀਡੀਓ ਤਿਆਰ ਕੀਤੀ ਸੀ ਤਾਂ ਇਸ ਤਰ੍ਹਾਂ ਹੀ ਬਣਾਈ ਸੀ, ਤੇ ਬੱਚਿਆਂ ਦੀ ਜਦੋਂ ਇੱਕ ਵਾਰ ਚੀਜ਼ ਦੇਖ ਲੈਣ ਤੇ ਫਿਰ ਵਾਰ-ਵਾਰ ਉਸ ਗੱਲ ਪਿੱਛੇ ਪੈ ਜਾਂਦੇ ਆ। ਬਹੁਤ ਹੀ ਮਜ਼ੇਦਾਰ ਸਬਜ਼ੀ ਬਣ ਕੇ ਤਿਆਰ ਹੈ ਤੇ ਨਾਲ ਬਣਾਈ ਸੀ ਅੱਜ ਆਪਾਂ ਤੰਦੂਰ ਦੀ ਰੋਟੀ ਤੇ ਰਾਇਤਾ, ਥੋੜ੍ਹਾ ਜਿਹਾ ਸਲਾਦ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ ਤਰ੍ਹਾਂ ਮਜ਼ੇਦਾਰ ਜੀ ਸਬਜ਼ੀ ਬਣਾ ਕੇ ਆਪਣੇ ਪਰਿਵਾਰ ਨਾਲ ਬਹਿ ਕੇ ਜ਼ਰੂਰ ਖਾਇਓ। ਮੇਰੀ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਨਵੀਆਂ ਨਵੀਆਂ ਰੈਸਿਪੀਆਂ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਕਰੋ, YouTube ਤੇ ਸਬਸਕ੍ਰਾਈਬ ਕਰੋ। ਧੰਨਵਾਦ।